ਆਸ਼ੂ ਜੀ ਤੇ ਪਰਚਾ ਕੀਤਾ, ਲਗਾਤਾਰ ਟੌਰਚਰ ਕੀਤਾ, ਜੇਲ੍ਹਾਂ 'ਚ ਰੱਖਿਆ, ਲੇਕਿਨ ਇਹਨੂੰ ਹਾਈ ਕੋਰਟ ਨੇ ਜਿਸ ਤਰ੍ਹਾਂ ਮੱਖਣ ਚੋਂ ਸਾਫ਼ ਵਾਲ ਕੱਢ ਲੈਂਦੇ, ਇਸ ਤਰ੍ਹਾਂ ਬਿਲਕੁਲ ਨਿਤਾਰਾ ਕਰਕੇ ਸਾਫ਼ ਸੁਥਰਾ ਕਰਕੇ ਕੱਢਿਆ। ਇੱਕ ਵੀ ਇਹਦੇ 'ਚ ਔਗਣ ਨਹੀਂ ਮਿਲਿਆ। ਇਹਨਾਂ ਨੇ ਸਾਡੇ ਅਰੋੜਾ ਸਾਹਿਬ ਤੇ ਪਰਚਾ ਕੀਤਾ, ਇਹਨਾਂ ਨੇ ਸੋਨੀ ਸਾਹਿਬ ਤੇ ਪਰਚਾ ਕੀਤਾ। ਜਿੰਨੀ ਹਿੰਦੂ ਲੀਡਰਸ਼ਿਪ ਹੈ, ਇਹਨਾਂ ਨੇ ਸਾਰਿਆਂ ਨੂੰ ਸਤਾਇਆ ਹੋਇਆ ਹੈ। ਇਹਨਾਂ ਦੇ ਆਪਣੇ ਆ ਸਿੰਗਲਾ ਅੱਜ ਤੱਕ ਉਹਦੇ ਖਿਲਾਫ ਕੋਈ ਸਬੂਤ ਨਹੀਂ ਪੇਸ਼ ਕਰ ਸਕੇ। ਕਹਿੰਦਾ ਜੀ ਸੀਡੀ ਹੈ ਮੇਰੇ ਕੋਲ, ਉਹਦੇ ਤੇ ਪਰਚਾ ਕੀਤਾ। ਅੰਮ੍ਰਿਤਸਰ ਵਾਲਾ ਜਿਹੜਾ ਇਹਨਾਂ ਨੂੰ ਰੋਜ਼ ਗਾਲਾਂ ਕੱਢਦਾ, ਉਹਦੇ ਪਿੱਛੇ ਪਏ ਹੋਏ। ਹਰ ਹਿੰਦੂ ਲੀਡਰ ਦੇ ਕੇਜਰੀਵਾਲ ਪਿੱਛੇ ਪਿਆ ਹੋਇਆ। ਆ ਰਾਜ ਕੁੰਵਰ ਵਿਜੇ ਪ੍ਰਤਾਪ ਦੇ ਕਿੰਨਾ ਪਿੱਛੇ ਪਿਆ ਹੋਇਆ ਆ। ਤੁਸੀਂ ਰਮਨ ਅਰੋੜੇ ਤੇ ਹੁਣ ਪਰਚਾ ਕਰਤਾ, ਤੇ ਇਹ ਤੁਸੀਂ ਦੇਖੋ ਕਿ ਆ ਜਿਹੜਾ ਉਰੇ ਤੇ ਅਰੋੜਾ ਖੜਾ ਹੈ, ਰਾਜਿਆ ਸਭਾ ਮੈਂਬਰ ਹੈ, ਜਰਦਾ ਨਹੀਂ ਹੈ, ਉਹਨੂੰ ਵੀ ਕਹਿੰਦਾ ਤੂੰ ਅਸਤੀਫਾ ਦੇ ਦੇ, ਤੈਨੂੰ ਐਮਐਲਏ ਲੜਾ ਦਿੰਦੇ ਆ। ਉਹ ਭਾਈ ਲੁਧਿਆਣੇ ਵਾਲਿਓ, ਤੁਹਾਨੂੰ ਇੱਕ ਦੀ ਜਗ੍ਹਾ ਦੋ ਮਿਲਦੇ ਆ, ਰਾਜਿਆ ਸਭਾ ਵੀ ਰਹਿ ਜਾਂਦਾ ਜੇ ਤੁਸੀਂ ਆਸ਼ੂ ਨੂੰ ਜਿਤਾ ਲੈਂਦੇ ਆ, ਤੇ ਨਾਲੇ ਤੁਹਾਨੂੰ ਆਸ਼ੂ ਮਿਲ ਜਾਂਦਾ। ਇਸ ਕਰਕੇ ਕੇਜਰੀਵਾਲ ਦੇ ਜਿਹੜੇ ਮਨਸੂਬੇ ਐ ਪੰਜਾਬ ਦੀ ਹਿੰਦੂ ਲੀਡਰਸ਼ਿਪ ਖਤਮ ਕਰਨੇ ਨੂੰ, ਇਹ ਅੰਗਰੇਜ਼ ਆਏ ਆ ਕਾਲੇ, ਇਹ ਪੰਜਾਬ ਨੂੰ ਲੁੱਟਣ ਆਏ ਆ, ਲੁੱਟ ਕੇ ਲਿਜਾ ਰਹੇ ਆ। ਰੇਤਾ, ਬਜਰੀ, ਹਰ ਚੀਜ਼ ਲੁੱਟ ਲਈ ਸਾਡੀ। ਇਹਦੇ ਜਿਹੜੀ ਥੱਲੇ ਨੂੰ ਨਿੱਕਰ ਪਾਈ ਹੋਈ ਹੈ ਨਾ, ਇਹਦੇ 'ਚ ਅਸੀਂ ਚੂਹੇ ਛੱਡਣੇ ਜਦੋਂ ਆ ਜਾਣਾ, ਤੁਸੀਂ ਛੱਡਣੇ ਚੂਹੇ ਦੇ। ਇਹਦੀ ਥੱਲੇ ਨੂੰ ਖਾਕੀ ਨਿੱਕਰ ਦੇ ਵਿੱਚ ਜੇ ਚੂਹੇ ਨਾ ਛੱਡੇ ਤਾਂ ਤੁਸੀਂ ਸਾਨੂੰ ਕਾਂਗਰਸੀ ਨਾ ਕਹੋ। ਇਹ ਲੁੱਟ ਰਹੇ ਆ ਪੰਜਾਬ ਨੂੰ ਹਰ ਤਰੀਕੇ ਦੇ ਨਾਲ। ਅੱਜ ਲੁਧਿਆਣੇ ਵਾਲਿਓ, ਤੁਹਾਡੇ ਕੋਲ ਮੌਕਾ ਹੈ, ਕਿਰਪਾ ਕਰੋ ਇਹਨਾਂ ਨੂੰ ਭਜਾਉਣ ਦੀ ਤਿਆਰੀ ਕਰੋ। ਇਹਨਾਂ ਦੇ 2/3 ਮੈਂਬਰ ਟੁੱਟ ਕੇ ਅਲੱਗ ਗਰੁੱਪ ਬਣਾ ਕੇ ਸਰਕਾਰ ਬਣਾਉਣ ਨੂੰ ਤਿਆਰ ਬੈਠੇ। ਇਸ ਕਰਕੇ ਆਓ ਇਕੱਠੇ ਹੋਈਏ, ਇਹਨਾਂ ਨੂੰ ਭਜਾਈਏ ਇੱਥੋਂ, ਤਾਂ ਕਿ ਇੱਕ ਚੰਗਾ ਰਾਜ ਆਉਣ ਵਾਲੇ ਸਮੇਂ ਸਥਾਪਿਤ ਹੋ ਸਕੇ। ਪੰਜਾਬ ਫਿਰ ਤੋਂ ਮੁੜ ਤੋਂ ਇੱਕ ਚੰਗੀ ਵਿਰਾਸਤ ਲੈ ਕੇ ਆਪਣਾ ਤਰੱਕੀ ਦੇ ਰਾਹ ਤੇ ਤੁਰ ਸਕੇ। ਤੁਹਾਡਾ ਬਹੁਤ ਬਹੁਤ ਧੰਨਵਾਦ। ਆਸ਼ੂ ਨੂੰ ਅਪਣਾਓ, ਆਸ਼ੂ ਤੁਹਾਡਾ ਆਪਣਾ, ਤੁਹਾਡੇ ਹਰ ਟਾਈਮ ਵਿੱਚ ਰਹਿਣਾ, ਤੁਹਾਡੇ ਨਾਲ ਖੜਦਾ, ਤੁਹਾਡੇ ਵਾਸਤੇ ਲੜਦਾ। ਆਸ਼ੂ ਨੂੰ ਅੱਗੇ ਲੈ ਕੇ ਆਓ ਤਾਂ ਕਿ ਆਪਾਂ ਆਉਣ ਵਾਲੇ ਸਮੇਂ 'ਚ ਇੱਕ ਚੰਗਾ ਰਾਜ ਇੱਥੇ ਸਥਾਪਿਤ ਕਰ ਸਕੀਏ। ਤੇ ਆ ਜਿਹੜੇ ਬਾਹਰੋਂ ਸਾਨੂੰ ਲੁੱਟਣ ਆਏ ਵੇ, ਇੱਥੇ ਕਲੋਨੀ ਬਣਾਉਣ ਲੱਗੇ ਆ 24,000 ਏਕੜ 'ਚ, ਔਰ ਸਾਰੇ ਬਾਹਰੋਂ ਲਿਆ ਕੇ ਬੰਦੇ ਵਸਾਉਣੇ ਇਹਨਾਂ ਨੇ। ਵੀਰੋ ਧਿਆਨ ਰੱਖੋ, ਪੰਜਾਬੀਆਂ ਦੀ ਗਿਣਤੀ ਘੱਟ ਕਰਨੀ ਹੈ ਇਹਨਾਂ ਨੇ ਬਾਹਰੋਂ ਬੰਦੇ ਲਿਆ ਕੇ। ਆਓ ਤਕੜੇ ਹੋ ਕੇ ਆਸ਼ੂ ਦੇ ਨਾਲ ਖੜੀਏ, ਕਾਂਗਰਸ ਦੇ ਨਾਲ ਖੜੀਏ। ਤੁਹਾਡਾ ਬਹੁਤ ਬਹੁਤ ਧੰਨਵਾਦ।